ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਸਬਾਂਦ ਮੈਂ ਲੈ ਕੇ ਆਇਆ ਜੋ ਕਿ ਤੀਜਾ ਸੂਆ, ਤਾਜੀ ਸੂਈ ਹੈ, ਬਿਲਕੁਲ ਜੇਰ ਜੂਰ ਡਨ ਹੈਗੀ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ। ਜਿਹੜੀ ਆਪਾਂ ਵੀਰੇ ਸਕਰੀਨ ਤੇ ਮੱਝ ਦੇਖੀਏ, ਕਹਿਮਾ ਸੂਆ, ਕਹਿ ਕੇ ਦਿਨਾਂ ਦੀ?
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਆ। ਸੂਈ ਨੂੰ ਕਹਿ ਕੇ ਦਿਨ ਹੋ ਗਏ?
ਤੀਜਾ ਦਿਨ ਹੀ ਆ।
ਸੂਈ ਨੂੰ ਤੀਜਾ ਦਿਨ ਆ, ਨਾੜੂਆ ਬੱਚੇ ਦਾ ਬਿਲਕੁਲ ਨਾਲ ਆ, ਮਾਂਗਰ ਕੱਟੀ ਆ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਕੱਚੀ ਸੂਈ ਹੈਗੀ। ਕਿੰਨਾ ਕੁ ਬੋਲਾ ਹਾਜ਼ਰ ਆ ਹੁਣ?
ਅੱਠ ਕਿਲੋ ਦੁੱਧ ਤਿਆਰ ਆ ਭਰਾ ਮੇਰੇ, ਬੌਲਾ ਲਾ ਲਾ, ਦੁੱਧ ਲਾ ਲਾ।
ਅੱਠ ਕਿਲੋ ਦੁੱਧ ਦੁੱਧ ਲਾ ਲਓ ਵੀਰ ਕਹਿੰਦਾ, ਬੋਲਾ ਲਾ ਲਓ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਅੱਠ ਕਿਲੋ ਕੰਡੇ ਵਾਲਾ ਤੀਜੇ ਦਿਨ ਦੀ ਸੂਈ ਥੱਲੇ। ਕਿੰਨਾ ਕੁ ਦੁੱਧ ਤਕਰੀਬਨ ਕਿੰਨਾ ਮੰਨ ਕੇ ਲੈ ਲੈਣ ਵੀਰੇ?
ਦਸ ਕਿਲੋ ਦੁੱਧ, ਗਿਆਰਾਂ ਕਿਲੋ ਮੰਨ ਕੇ ਲੈ ਲਾ।
ਦਸ ਗਿਆਰਾਂ ਕਿਲੋ ਦੁੱਧ ਮੰਨ ਕੇ ਲੈ ਲਓ ਜੇ ਕਿਸੇ ਵੀਰ ਨੇ ਲੈਣੀ ਆ। ਬਿਲਕੁਲ ਐਨ ਪੱਥਰ ਵਰਗੀ ਸਿੱਧੀ, ਕਾਲਾ ਜਾਮਣ ਵਰਗਾ ਰੰਗ ਆ ਮੱਝ ਦਾ, ਤਾਜੀ ਸੂਈ ਆ, ਤੀਜਾ ਦਿਨ ਸੂਈ ਨੂੰ ਹੋ ਗਿਆ। ਥਣ ਲੇਵੇ ਦਾ ਕੋਈ ਅੰਤ ਨਹੀਂ, ਦੇਖੋ ਕੱਲਾ ਕੱਲਾ ਨਿਖੜਵਾ ਥਣ ਹੱਥੀ ਚਬਾਈ ਵਾਲਾ ਲੱਗਿਆਗਾ। ਆ ਤੁਸੀਂ ਤੋਰੇ ਪੱਖੋਂ ਚੈੱਕ ਕਰ ਸਕਦੇ ਹੋ ਕਿ ਬਿਲਕੁਲ ਸਟਰੇਟਨੈਸ ਢੂਹੀ, ਕੱਲਾ ਕੱਲਾ ਨਿਖੜਵਾ ਥਣ ਹੱਥੀ ਚਬਾਈ ਵਾਲਾ ਲੱਗਿਆਗਾ, ਤਾਜੀ ਸੂਈ ਹੈ, ਬਿਲਕੁਲ ਵਾਜਬ ਰੇਟ। ਵੀਡੀਓ ਦੇ ਵਿੱਚ ਲਾਈਵ ਮਿਲਕਿੰਗ ਕਰਵਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਵੀਰੇ ਚੋ ਕੇ ਦਿਖਾ ਦੇ ਪ੍ਰੋਪਰ, ਸਾਰੀ ਲਾਈਵ ਚਵਾਈ ਕਰਕੇ ਦਿਖਾਵਾਂਗੇ ਆਪਾਂ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੋਵੇ ਤਾਂ ਆਨਲਾਈਨ ਵੀ ਮੰਗਾ ਸਕਦਾ ਬੇਝਿਜਕ ਹੋ ਕੇ। ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਝੋਟੀ ਲਾ ਲਓ, ਮੱਝ ਲਾ ਲਓ, ਤੀਜਾ ਸੂਆ ਸੂਈ ਹੈ, ਜੈਨੂਅਨ। ਕੱਦ ਨਾ ਜ਼ਿਆਦੇ ਵੱਡਾ ਤੇ ਨਾ ਕੱਦ ਜ਼ਿਆਦੇ ਛੋਟਾ। ਚਵਾਈ ਦੇਖੋ ਤੁਸੀਂ, ਬਿਲਕੁਲ ਐਨ ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਵੱਜਦੀਆਂ ਨੇਗੀਆਂ। ਮਗਰ ਲੈ ਚੋਂ ਹੀ ਮਾਰਦੇ ਵੀਰੇ। ਚਵਾਈ ਮੋਟੀ ਮੋਟੀ ਚਵਾਈ ਹੈ, ਬਿਲਕੁਲ ਕੱਲੇ ਕੱਲੇ ਨਿਖੜਵੇਂ ਥਣ ਨੇਗੇ। ਪਸਮਾ ਪਸਮੂ ਬਹੁਤ ਤਕੜਾ ਹੈਗਾ ਝੋਟੀ ਦਾ। ਜਿਹੜੇ ਵੀਰ ਨੇ ਲੈਣੀ ਆ ਦਸ ਕਿਲੋ ਦੁੱਧ ਮੰਨ ਕੇ ਲੈ ਲਿਓ, ਜ਼ਿਆਦੇ ਆਪਾਂ ਕਹਿੰਦੇ ਨਹੀਂਗੇ। ਦੁੱਧ ਵੱਧ ਵਾਲੀ ਵੀ ਹੈ, ਜੇ ਕੋਈ ਵੀਰ ਚੰਗੀ ਸਾਂਭ ਲੂਗਾ ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਨੇ ਆਰਾਮਦਾਰੀ ਨਾਲ ਦੇ ਦੇਣਾਗਾ। ਤਾਜੀ ਸੂਈ ਆ, ਤੀਜਾ ਦਿਨ ਸੂਈ ਨੂੰ ਆ, ਮਾਂਗਰ ਕੱਟੀ ਆ। ਵਾਜਬ ਰੇਟ ਕੀ ਹੋਊਗਾ ਲਖਵਿੰਦਰ? ਬਿਲਕੁਲ ਜਾਇਜ਼ ਆ।
ਮੁੱਲ ਦਾ ਕਿੰਨਾ ਮਰਜ਼ੀ ਕਰਾ, ਨੱਬੇ ਕਰਾ ਲਾ, ਤਿਰਾਸੀ ਹਜ਼ਾਰ ਦੀ ਦੇਣੀ ਹੈ।
ਮੁੱਲ ਬਿਲਕੁਲ ਵੀਰ ਨੇ ਵਾਜਬ ਕੀਤਾ। ਵੀਰ ਕਹਿੰਦਾ ਮੁੱਲ ਨੱਬੇ ਪਚਾਨਵੇਂ ਕਿੰਨਾ ਕਰਾ ਲਓ, ਤਿਰਾਸੀ ਹਜ਼ਾਰ ਦੀ ਆਪਾਂ ਮੰਨ ਲਓ ਵੀ ਮੱਝ ਲਾ ਲਓ, ਝੋਟੀ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ।
ਹਾਂ, ਕਰ ਦਾਂਗੇ ਮਾਨ ਤਾਨ ਕਰ।
ਸਾਰੀ ਪ੍ਰੋਪਰ ਵੀਡੀਓ 'ਚ ਤੁਹਾਨੂੰ ਚੋ ਕੇ ਦਿਖਾਵਾਂਗੇ। ਤੀਜਾ ਦਿਨ ਸੂਈ ਨੂੰ ਹੈ, ਬਿਲਕੁਲ ਸ਼ਾਂਤ ਸੁਭਾਅ ਦੀ, ਮੈਲਾ ਮਾਰਨਾ ਹਜੇ ਬਾਕੀ ਹੈ। ਤੀਜਾ ਦਿਨ ਸੂਈ ਨੂੰ ਹੈਗਾ ਮੱਝ ਨੂੰ। ਚਵਾਈ ਦੇਖੋ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਪ੍ਰੋਪਰ ਪੂਰੀ ਲੈਬ ਚਵਾਈ ਬਿਲਕੁਲ ਤੁਹਾਨੂੰ ਸਾਹਮਣੇ ਕਰਕੇ ਦਿਖਾਵਾਂਗੇ, ਦੇਖ ਸਕਦੇ ਹੋਗੇ। ਵੀਰੇ ਸੂਈ ਨੂੰ ਤੀਜਾ ਦਿਨ ਹੀ ਹੈਗਾ।
ਤੀਜਾ ਦਿਨ ਆ ਭਰਾ ਲਿਆ।
ਆ ਤੁਸੀਂ ਕੱਚੀ ਲੂਈ ਆ ਬਿਲਕੁਲ, ਬੱਚਾ ਨਾੜੂਆ ਨਾਲ ਆ, ਮਾਂਗਰ ਕੱਟੀ ਆ ਨੁੱਗੇ ਵਰਗੀ।
ਆਹ ਨਾੜੂਆ ਦਿਖਾ ਦੇ।
ਬਿਲਕੁਲ ਵਾਜਬ ਰੇਟ ਤਿਰਾਸੀ ਹਜ਼ਾਰ ਮੰਗਿਆ। ਘਰੇ ਬੰਦੇ ਦਾ ਵੀਰ ਕਹਿੰਦਾ ਮਾਨਤਾਨ ਜ਼ਰੂਰ ਹੋਊਗਾ। ਕੱਦ ਕਾਠ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਆਮ ਮਈਆਂ ਜਿੱਡਾ ਕੱਦ ਹੈਗਾ ਗਾ ਦਰਮਿਆਨਾ। ਮੰਨ ਲਾ ਵੀਰੇ ਬੱਚੇ ਨੂੰ ਵੀ ਯਾਦ ਨਹੀਂ ਕਿਉਂਕਿ ਤਾਜੀ।
ਮਗਰਲੇ ਥਾਂ ਚੋਂ ਦੇਖ ਲੈ ਭਰਾ ਮੇਰੇ, ਉਰੇ ਆ ਕੇ ਦੁੱਧ ਦਿਖਾ ਦੇ।
ਆਹ ਮਾਗਰਲੇ ਦੋ ਥਣਾਂ ਦਾ ਦੁੱਧ ਦੇਖ ਸਕਦੇ ਹੋ ਦੋਸਤੋ, ਤਕਰੀਬਨ ਤਿੰਨ ਕੁ ਕਿਲੋ ਦੁੱਧ ਹੈਗਾ ਗਾ ਮਗਰਲੇ ਥਣਾਂ ਥਣਾਂ ਦਾ। ਅੱਠ ਕਿਲੋ ਹੈਗਾ ਹਨਾ ਵੀਰੇ, ਜੇ ਕਿਸੇ ਨੇ ਲੀਟਰ ਪਾ ਕੇ ਲਿਆਣਾ ਕੰਡੇ ਵਾਲਾ ਕੰਡੇ।
ਹਾਂ, ਕਿਲੋ ਮਿਣ ਕੇ ਲੈ ਜਾ ਆਪਣੇ ਘਰੋਂ।
ਅੱਠ ਕਿਲੋ ਤਿੰਨ ਦਿਨਾਂ ਦੀ ਸੂਈ ਥੱਲੇ ਮਿਣ ਕੇ ਲਿਆ ਸਕਦੇ ਹੋ ਤੁਸੀਂ। ਬਿਲਕੁਲ ਕੋਈ ਹਨੇਰਾ ਨਹੀਂ, ਕੋਈ ਸਵੇਰਾ ਨਹੀਂ ਗਾ। ਟਾਈਮ ਤੋਂ ਟਾਈਮ ਦੋ ਟਾਈਮ ਚਵਾਈ ਕਰਕੇ ਲਿਆ ਸਕਦੇ ਆ ਆਪਣੇ ਘਰੇ। ਅੱਠ ਕਿਲੋ ਬੱਚੇ ਨੂੰ ਛੱਡ ਕੇ ਹੋਊਗਾ ਮੇਰੇ ਹਿਸਾਬ ਨਾਲ ਤਾਂ, ਵੀਰ ਨੇ ਘੱਟ ਹੀ ਦੱਸਿਆ ਪਾਈਆ ਦਸੇਰ। ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਮਾ ਥਣ, ਬਿਲਕੁਲ ਐਨ ਝੋਟੀ ਅੰਗ 'ਚ ਮੱਝ ਹੈਗੀ। ਜੇ ਕਿਸੇ ਵੀਰ ਨੇ ਘਰੇ ਰੱਖਣ ਵਾਲੇ ਲੈਣੀ ਆ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ, ਕਿਉਂਕਿ ਬਿਲਕੁਲ ਵਾਜਬ ਰੇਟ ਵੀਰ ਨੇ ਤਿਰਾਸੀ ਹਜ਼ਾਰ ਮੰਗਿਆ। ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਪਿੰਡ ਵੀਰ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਹੈ। ਵੀਰੇ ਬੱਚੇ ਨੂੰ ਵੀ ਛੱਡ ਦੀ। ਵੀਰੇ ਟਾਈਮ ਤੋਂ ਟਾਈਮ ਚਵਾਈ ਹੋਈ ਹੋਈ ਹੈ, ਛੇ ਤੋਂ ਛੇ।
ਉਹ ਤੜਕੇ ਆ ਕੇ ਕੋਈ ਫੇਰ ਚੋਦੇ ਛੇ ਤੋਂ ਛੇ ਜੇ ਸੌਦਾ ਵੀ ਹੁੰਦਾ ਆਪਣਾ।
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਆਪਣਾ, ਹੁਣ ਵੀਡੀਓ ਕਵਰ ਕਰਨ ਦਾ ਸਮਾਂ ਮੰਨ ਲਓ ਵੀ ਪੰਜ ਵੱਜ ਕੇ ਪੰਤਾਲੀ ਮਿੰਟਾਂ ਦਾ ਹੈਗਾ।
ਦੇਖ ਲੈ ਬਾਈ, ਕਿਲੋ ਦੁੱਧ ਹਜੇ ਥਣਾਂ 'ਚ ਰਹਿ ਗਿਆ।
ਕਿੱਲੋ ਕੁ ਦੁੱਧ ਵੀਰ ਕਹਿੰਦਾ ਤਕਰੀਬਨ ਥਣਾਂ 'ਚ ਹੋਊਗਾ।
ਆਹ ਲਾ ਲਾ ਤੂੰ ਕਿੰਨਾ ਮਰਜ਼ੀ ਹੈ, ਚਾਰ ਲਾ ਲਾ ਚਾਹੇ ਲਾ।
ਤੁਸੀਂ ਨੇੜੇ ਸਕਦੇ ਚਾਰ ਲਾ ਲਓ, ਤਿੰਨ ਲਾ ਲਓ, ਉਹ ਤੁਹਾਡੇ ਸਾਹਮਣੇ ਆ। ਦੇਖੋ ਦੁੱਧ ਬਿਲਕੁਲ ਵੀਰ ਨੇ ਜਾਇਜ਼ ਗੱਲ ਕੀਤੀ ਹੈ, ਵਾਜਬ ਰੇਟ, ਤਾਜ਼ੀ ਸੂਈ ਸਵਾਈ, ਜੇਰ ਦੀ ਆਪਾਂ ਬਿਲਕੁਲ ਡਨ ਹੈ। ਭਾਰ ਬੋਝ ਦੀ ਵੀਰ ਕਹਿੰਦਾ ਆਪਣੀ ਫੁੱਲ ਗਾਰੰਟੀ ਹੈ। ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।